ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖੇਮੂਆਣਾ, ਖੇਮੂਆਣਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਰੋਮਾਣਾ ਅਜੀਤ ਸਿੰਘ ਵੀ ਰਹਿ ਜਾਂਦਾ ਤੇ ਵੈਸੇ ਇਹ ਮਸ਼ਹੂਰ ਪਿੰਡ ਹੀ ਹੈ ਇਸ ਪੱਖ ਤੋਂ ਦੋਸਤੋ, ਕਿਉਂਕਿ ਪੰਜਾਬੀ ਦੇ ਜੇ ਮਸ਼ਹੂਰ ਗਾਇਕ ਦੀ ਗੱਲ ਕਰਦੇ ਹਾਂ ਹਰਭਜਨ ਮਾਨ, ਉਹਨਾਂ ਦਾ ਇਹ ਪਿੰਡ ਹੈ। ਸੋ ਖੇਮੂਆਣੇ ਚੋਂ ਵੀਡੀਓ ਬਣਾ ਰਹੇ ਆ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੈਸੇ ਤਾਂ ਇਹ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ ਵਿਕਾਊ ਹੈ, ਪਰ ਥੋੜੀ ਜਿਹੀ ਸ਼ੁਰੂਆਤ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਥੋੜੀਆਂ ਗੱਲਾਂ ਕਰਾਂਗੇ ਆਪਾਂ ਇੱਕ ਮੱਝ ਬਾਰੇ। ਇਹ ਇਹਨਾਂ ਨੇ ਪਹਿਲਾਂ ਖਰੀਦੀ ਇੱਕ ਤੇ 12ਵਾਂ ਸੂਆ ਹੋ ਗਈ। ਮੱਝ ਦੇ ਸਿੰਗ ਤੁਸੀਂ ਦੇਖ ਲਓ, ਇੱਕ ਪਰਲੇ ਪਾਸੇ ਦਾ ਨੀਵਾਂ, ਦੂਜਾ ਹੋਰ ਹਿਸਾਬ ਤੇ ਹੈ। 12 ਸੂਏ ਹੋ ਗਈ, ਪਰ ਜਿਹੜੇ ਇਹਨੇ ਬੱਚੇ ਦਿੱਤੇ ਤੁਹਾਨੂੰ ਉਹਨਾਂ ਚੋਂ ਇੱਕ ਝੋਟੀ ਇਸੇ ਦੀ ਝੋਟੀ ਜਿਹੜੀ ਜੇ ਦਿਖਾਵਾਂ, ਪਹਿਲਾ ਸੂਆ ਸੂਪੀ, ਸਿੰਗ ਦੇਖੋ ਇਸ ਝੋਟੀ ਦਾ ਆ। ਹੁਣ ਇਹਦੇ ਨਾਲ ਜਿਹੜੀ ਦੂਜੀ ਝੋਟੀ ਹੈ, ਜੇ ਉਹਨੂੰ ਵੀ ਕੰਪੇਅਰ ਕਰੋਗੇ, ਸਿੰਗ ਦੀ ਸ਼ੇਪ ਨੂੰ ਦੇਖੋਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਰਲਦੀ ਮਿਲਦੀ ਦਿਸੂ, ਕਿਉਂਕਿ ਉਹ ਵੀ ਇਸੇ ਰਵੇ ਦੇ ਵਿੱਚੋਂ ਹੈ। ਇਸ ਮੱਝ ਦੀ ਝੋਟੀ ਦੀ ਗਾਂਹ ਝੋਟੀ ਹੈ। ਸੋ ਇਹ ਮੇਨ ਵਿਕਾਊ ਹੈ ਦੋਸਤੋ, ਤੇ ਮੈਂ ਇਹ ਸਿਰਫ ਮੱਝ ਇਸ ਕਰਕੇ ਦਿਖਾਈ ਸੀ ਵੀ ਇੱਕ ਤਾਂ 12 ਸੂਏ ਹੋ ਗਈ, ਬਾਈ ਹੋਰਾਂ ਨੇ ਘਰੇ ਰੱਖੀ ਹੋਈ ਹੈ। ਦੂਜਾ ਸਿੰਗ ਜੇਬ ਜੇ ਮਰਜ਼ੀ ਹੈ, ਜੇ ਚੰਗੇ ਝੋਟਿਆਂ ਦਾ ਸੀਮਨ ਵਰਤਦੇ ਰਵਾਂਗੇ ਤਾਂ ਕਈ ਵਾਰਾਂ ਬੱਚੇ ਜਿਹੜੇ ਉਹ ਤੁਸੀਂ ਦੇਖੋ ਬਿਲਕੁਲ ਉਲਟ ਇਹਦੇ ਨਾਲੋਂ ਕਿੰਨੀ ਬਿਊਟੀ ਵਾਲੀ ਝੋਟੀ ਜਿਹੜੀ ਉਹ ਬਾਈ ਹੋਰਾਂ ਕੋਲ ਪੈਦਾ ਹੋਈ। ਸੋ ਆਓ ਆਪਾਂ ਜਾਣਕਾਰੀ ਜਿਹੜੀ ਵਿਕਰੀ ਵਾਲੀ ਝੋਟੀ ਉਹਦੇ ਬਾਰੇ ਲਈਏ ਬਾਈ ਤੋਂ, ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਵੀਰੇ।
ਅਮਨਦੀਪ ਜੀ।
ਅਮਨਦੀਪ ਬਾਈ, ਇਹ ਘਰ ਦੇ ਪਸ਼ੂ ਹੀ ਆਪਣੇ?
ਸਾਰੇ ਘਰ ਦੇ ਆ ਜੀ ਆਪਣੇ।
ਅੱਛਾ, ਇਹ ਮੱਝ 12ਵਾਂ ਸੂਆ ਸੂਪੀ ਬਾਈ?
ਹਾਂਜੀ, 12ਵਾਂ ਸੂਆ ਸੂਪੀ ਜੀ ਇਹ।
ਕਿੰਨਾ ਕੁ ਦੁੱਧ ਦਿੰਦੀ ਇਹ?
ਇਹ ਜੀ 15 ਲੀਟਰ ਦੁੱਧ ਦਿੱਤਾ ਜੀ ਇਹਨੇ, 15 ਲੀਟਰ ਦੁੱਧ ਦੇ ਦਿੰਦੀ ਹੈ, 14 ਲੀਟਰ।
ਅੱਛਾ, 14-15 ਲੀਟਰ ਦੁੱਧ ਦਿੰਦੀ ਹੈ।
ਹਾਂ ਹਾਂ
ਅੱਛਾ, ਇੱਕ ਝੋਟੀ ਇਹਦੇ ਨਾਲ ਖੜੀ ਜਿਹੜੀ ਇਸੇ ਮੱਝ ਦੀ ਉਹ?
ਹਾਂ, ਇਸੇ ਮੱਝ ਦੀ ਹੈ ਜੀ। ਉਹ ਅੱਜ ਚਾਰ ਦੰਦ ਦੀ ਸੂਈ ਹੈ ਜੀ ਉਹ।
ਅੱਛਾ, ਠੀਕ ਹੈ,
ਹਾਂ, ਚਾਰ ਦੰਦ ਦੀ ਸੂਈ ਹੈ, ਛੋਟੀ ਉਮਰ ਹੀ ਹੈ ਝੋਟੀ ਦੀ, 3.75 ਸਾਲ ਦੀ ਉਮਰ ਹੈ ਜੀ ਝੋਟੀ।
ਠੀਕ ਹੈ, ਠੀਕ ਹੈ। ਜਿਹੜੀ ਇਹ ਅੱਜ ਆਪਾਂ ਝੋਟੀ ਵੇਚਣ ਲੱਗੇ ਹੋ, ਇਹ ਵੀ ਇਸੇ ਰਵੇ ਚੋਂ ਹੀ ਹੈ?
ਹਾਂ, ਇਸੇ ਰਵੇ ਦੀ ਹੈ ਜੀ ਉਹ ਵੀ।
ਠੀਕ ਹੈ। ਇਹ ਕਿੰਨਵਾਂ?
ਹਾਂ, ਇਹ ਝੋਟੀ ਦੀ ਝੋਟੀ ਹੈ ਜੀ ਉਹ ਗਾਂ।
ਠੀਕ ਹੈ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਜੀ।
ਪਹਿਲੇ ਸੂਏ ਦੁੱਧ ਕਿੰਨਾ ਦਿੱਤਾ?
ਇਹਨੇ 14 ਲੀਟਰ ਦਿੱਤਾ ਜੀ।
ਪਹਿਲਣ ਨੇ 14 ਲੀਟਰ ਦੁੱਧ ਦਿੱਤਾ।
ਹਾਂ, ਦਿਨ ਜੀ ਬਸ ਇੱਕ ਦੋ ਦਿਨ ਕੱਢੂਗੀ ਜੀ।
ਹੁਣ ਦਿਨ ਕਿੰਨੇ ਕੁ ਲੈ ਜੂਗੀ? ਇੱਕ ਦੋ ਦਿਨ ਲਊਗੀ ਹੁਣ।
ਹਾਂਜੀ ਹਾਂਜੀ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ?
ਇਹਦੀ ਜੀ ਡਿਮਾਂਡ ਹੈ 1.25 ਜੀ।
1,25,000।
25,000 ਜੀ।
ਠੀਕ ਹੈ। ਸੋ ਦੋਸਤੋ, ਡਿਮਾਂਡ 1,25,000 ਹੈ। ਪਰ ਇਹ ਤੋਂ ਪਹਿਲਾਂ ਮੈਂ ਫੇਰ ਥੋੜਾ ਜ਼ੂਮ ਕਰਾਂ ਇਸ ਮੱਝ ਤੇ। ਤੁਸੀਂ ਇਹਦੇ ਹਵਾਨੇ ਤੇ ਨਾੜਾਂ ਦੇਖੋ, ਇਵੇਂ ਇਹਦੀ ਝੋਟੀ ਜਿਹੜੀ ਉਹ ਆ, ਉਹਦੇ ਵੀ ਇਸੇ ਤਰ੍ਹਾਂ ਦੀਆਂ ਨਾੜਾਂ। ਮਤਲਬ ਇਹਦੇ ਨਾਲ ਥੋੜਾ ਜਿਹਾ ਇਹ ਕਲੀਅਰ ਹੋ ਜਾਂਦਾ ਵੀ ਵਾਕਈ ਜਿਹੜਾ ਰਵਾ ਦੁੱਧ ਵਾਲਾ ਹੈ। ਪੱਕੇ ਹਵਾਨੇ ਦੀ ਝੋਟੀ ਹੈ ਦੋਸਤੋ ਜਿਹੜੀ ਵਿਕਾਊ ਬਾਈ ਨੇ ਕੀਤੀ ਹੈ। ਹਵਾਨਾ ਤੁਰਦੀ ਦਿਖਾਊਗੀ ਜਾਂ ਆਸੇ-ਪਾਸੇ ਨੂੰ ਜਾਂਦੀ ਦਿਖਾਊਗੀ। ਦਿਨ ਬਾਈ ਕਹਿੰਦਾ ਵੀ ਇੱਕ ਦੋ ਦਿਨ ਲਊਗੀ, ਹੋ ਸਕਦਾ ਵੀ ਵਾਕਈ ਇੱਕ ਦੋ ਦਿਨ ਲਵੇ, ਪਰ ਜੇ ਉੱਤੋਂ ਪੁੜਿਆਂ ਵੱਲ ਦੇਖਦੇ ਹਾਂ ਤਾਂ ਹੋ ਸਕਦਾ 5-4 ਦਿਨ ਹਜੇ ਲੈ ਵੀ ਜਾਵੇ। 1.25 ਲੱਖ ਡਿਮਾਂਡ ਹੈ, ਮੌਕੇ ਤੇ ਮਾਣ ਤਾਨ ਬਾਈ ਕਰ ਦੂਗਾ। ਇਹਨੂੰ ਆਪਾਂ ਖੋਲ ਕੇ ਦਿਖਾਉਣੇ ਆ ਤੁਹਾਨੂੰ। ਚੰਗੇ ਕੱਦ ਕਾਠ ਦੀ ਇਹ ਮੱਝ ਹੈ ਦੋਸਤੋ, ਉੱਚੀ ਲੰਬੀ ਤੁਹਾਡੇ ਸਾਹਮਣੇ ਦਿਸਦੀ ਹੈ। ਖੁਰਨੀ ਤੋਂ ਅੰਦਾਜ਼ਾ ਲਾਇਆ ਕਰੋ ਪਸ਼ੂ ਦੀ ਹਾਈਟ ਦਾ, ਪਰ ਸੋਹਣੀ ਹਾਈਟ ਹੈ ਤੇ ਚੰਗੀ ਲੰਬਾਈ ਹੈ।
ਪਸ਼ੂ ਦੋਸਤੋ, ਦੋ ਮੱਝਾਂ ਪਹਿਲਾਂ ਸੂ ਪਈਆਂ, ਕੁਛ ਨਗ ਦੂਜੇ ਪਾਸੇ ਵੀ ਖੜੇ, ਜਗ੍ਹਾ ਤੰਗ ਹੈ, ਉਹਦੇ ਕਰਕੇ ਪਸ਼ੂ ਵਿੱਚੋਂ ਕੁਛ ਤਿਆਰ ਹੁੰਦੇ ਐਕਸਟਰਾ ਤੋਂ ਵੇਚਣਾ ਪੈਂਦਾ। ਚੰਗੇ ਕੱਦ ਕਾਠ ਦੀ ਮੱਝ ਹੈ ਦੋਸਤੋ, ਤੁਹਾਨੂੰ ਹਾਈਟ ਦਾ ਅੰਦਾਜ਼ਾ ਹੁੰਦਾ ਹੋਣਾ। ਹਵਾਨਾ ਫਿਕਸ ਹੈ, ਬਾਕੀ ਸੂਣ ਲੱਗੀ ਭਰੂਗੀ ਕੁਛ ਹਵਾਨਾ। ਸਿੰਗ ਕੁੰਡਿਆਂ ਦੀ ਹੈ, ਸਿੰਗ ਬਣਾਏ ਨਹੀਂਗੇ, ਆਮ ਨਾਰਮਲ ਸਿੰਗ ਜਿੱਦਾਂ ਦੀ ਸ਼ੇਪ ਹੁੰਦੀ ਉਹੀ ਸ਼ੇਪ ਆ ਸਿੰਗਾਂ ਦੀ। ਬਾਕੀ ਹਵਾਨਾ ਹੁਣ ਇੱਥੋਂ ਤੁਸੀਂ ਦੇਖ ਲਓ। ਬਈ ਅੱਗੇ ਜਿਹੜਾ ਹੋਰ ਕਢਾਉਣਾ, ਮੋੜ ਲਿਓ ਵਾਪਸ। ਸੋ ਇਹ ਦੋਸਤੋ ਦੂਜਾ ਸੂਆ ਸੂੰਦੀ ਮੱਝ ਬਾਈ ਨੇ ਵਿਕਾਊ ਕੀਤੀ ਹੈ। ਦੂਜੀ ਮੱਝ ਤਾਂ ਤੁਹਾਨੂੰ ਸ਼ੌਂਕੀਆ ਹੀ ਦਿਖਾਤੀ ਵੀ ਮੱਝ ਜਿੱਦਾਂ ਦੀ ਮਰਜ਼ੀ ਹੈ, ਪਰ ਜੇ ਚੰਗੇ ਬੱਚੇ ਲੈਣੇ ਆ ਤਾਂ ਸੀਮਨ ਚੰਗਾ ਵਰਤੋ, ਉਹਦੇ ਨਾਲ ਪਸ਼ੂ ਚੰਗੇ ਤਿਆਰ ਹੋ ਜਾਂਦੇ ਆ। ਸੋ ਮੇਨ ਵੀਡੀਓ ਇਸ ਮੱਝ ਦੀ ਸੀ। ਫਿਕਸ ਜਿਹਾ ਹਵਾਨਾ ਦੋਸਤੋ ਤੇ ਥਣ ਦਾ ਸਾਈਜ਼ ਚੰਗਾ ਹੈ। ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ। ਹਜੇ ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ ਤੇ ਪੂਰਾ ਪਸ਼ੂ ਭਰ ਜਾਂਦਾ ਮੌਕੇ ਤੇ ਆਇਆ। ਹਾਲਾਂਕਿ ਹੁਣ ਵੀ ਜੋਸ਼ ਵਾਲਾ ਹਵਾਨਾ ਦਿਸਦਾ। ਸੋ 1.25 ਲੱਖ ਡਿਮਾਂਡ ਹੈ। ਬਾਕੀ ਕਿੰਨੇ ਦੀ ਇਹ ਬਾਈ ਹੋਰਾਂ ਨਾਲ ਤੁਹਾਡਾ ਸੌਦਾ ਹੁੰਦਾ ਜਾਂ ਕਿੱਥੋਂ ਤੱਕ ਇਹਨਾਂ ਨੂੰ ਸਹੀ ਲੱਗਦੀ ਹੈ ਵੇਚਣੀ, ਉਹ ਤੁਸੀਂ ਗੱਲਬਾਤ ਕਰ ਲਿਓ। ਗਾਵਾਂ ਵਾਂਗੂ ਹਵਾਨਾ ਹੈ, ਪਿਛਾਂਹ ਨੂੰ ਵੀ ਹੈ ਤੇ ਅੱਗੇ ਨੂੰ ਵੀ ਹੈ, ਪਰ ਥੱਲੇ ਨੂੰ ਵਿਖਾਵਾ ਥੋੜਾ ਘੱਟ ਦਿਸਦਾ। ਹੁਣ ਜੋ ਸਾਈਡ ਨੂੰ ਜਾਊ ਫੇਰ ਹਵਾਨਾ ਨੋਟ ਕਰ ਲਿਓ। ਇਦਾਂ ਦਾ ਰੁੱਖ ਹੈ ਦੋਸਤੋ ਇਹਦੇ ਹਵਾਨੇ ਦਾ। ਸੋ ਦੋਸਤੋ ਫੇਰ ਤੁਹਾਨੂੰ ਹਵਾਨਾ ਥੋੜਾ ਕਲੀਅਰ ਕਰੀਏ ਇਹਦਾ, ਕਿਉਂਕਿ ਇਦਾਂ ਦਾ ਹਵਾਨਾ ਦੋਸਤੋ, ਜੋਸ਼ ਵਾਲਾ ਹਵਾਨਾ। ਬਾਕੀ ਤੁਸੀਂ ਆ ਕੇ ਦੇਖੋ, ਸਾਹਮਣੇ ਖੜ ਕੇ ਪਸ਼ੂ ਦੇਖੀਏ ਨਾ ਤਾਂ ਬਹੁਤ ਫਰਕ ਹੁੰਦਾ, ਕਿਉਂਕਿ ਵੀਡੀਓ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ। ਬਾਕੀ ਤਸੱਲੀ ਆ ਕੇ ਕਰ ਲਿਆ ਕਰੋ ਪਸ਼ੂ ਦੀ। ਥਣ ਇਹਦਾ ਅਗਲਾ ਵੀ ਚੰਗਾ ਦੋਸਤੋ ਤੇ ਪਿਛਲਾ ਥਣ ਵੀ ਸੋਹਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਇੱਕ ਹੀ ਮੱਝ ਵਿਕਾਊ ਬਾਈ ਨੇ ਕੀਤੀ ਸੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।